ਚੋਦ ਨੇ ਢੇਰ ਲਾਇਆ ਹੈ ਬੋਤਲਾਂ ਦਾ। ਜੇ ਕਹਾਂਗੇ ਮੇਰਾ ਸਾਲਾ ਗਾਹਾਂ ਫਿਰ ਖਾਣ ਨੂੰ ਪੈਂਦਾ ਹੈ। ਵੀ ਦੱਸ ਗਰੀਬ ਬੰਦਾ ਤੂੰ ਭੈਣ ਦਾ।
ਓ ਚਾਚਾ, ਚਾਹ ਪੀ ਲਾ ਜਾ।
ਵੀ ਚੋਦ ਦਾ ਗੁੱਸਾ ਕਰ ਗੱਲਾਂ ਕਰ ਭਾਈ, ਆ ਨਾ ਸਿੱਟਿਆ ਕਰੋ ਰੇ।
ਉਹ ਕੀ ਹੋ ਗਿਆ?
ਮੇਰੇ ਸਾਲਾ ਦੋ ਟੋਕਰੇ ਦਾ ਬੋਤਲਾਂ ਦੇ ਪਏ ਨੇ ਖਾਲੀ ਉਹਦੇ।
ਓਏ ਤੂੰ ਕਿਉਂ ਪੰਗੇ ਲਈ ਜਾਂਦਾ? ਮੈਂ ਕਬਾੜੀਏ ਨੂੰ ਵੇਚੂ ਯਾਰ।
ਟੱਟੂ ਵਿੱਚ ਇਹ ਕਵਾੜੀਏ ਨੂੰ ਕੁੜੀ ਦਾ ਉਰੇ ਤੇਰੀ ਚਾਚੀ ਆਉਂਦੀ ਹੈ ਗਾਹਾਂ, ਉਰੇ ਜਨਾਨੀਆਂ ਆਉਂਦੀਆਂ ਨੇ ਖੇਤ।
ਇਹਦਾ ਓਏ ਇਹ ਤਾਂ ਯਾਰ ਮੇਰੀਆਂ ਅੱਡ ਬੋਤਲਾਂ ਨੇ, ਮੈਂ ਕਬਾੜੀਏ ਨੂੰ ਵੇਚੂ ਯਾਰ ਡੱਬਾ ਆਊਗਾ ਦੁਬਾਰੇ।
ਸੰਗ ਸ਼ਰਮ ਕਰ ਲਿਆ ਕਰ ਮਾੜੀ ਮੋਟੀ ਤੂੰ।
ਤੂੰ ਹੀ ਫਾਨੇ ਲਈ ਜਾਣਾ, ਕੱਚ ਖਾ ਲੈਣਾ, ਚਾਹ ਠੰਡੀ ਹੋ ਜੂ, ਆ ਜਾ। ਇਹ ਕਿਹੜਾ ਮਾੜੀ ਚੀਜ਼ ਆ? ਮੇਰੇ ਨਾਲ ਦਾ ਜੌਆਂ ਦਾ ਪਾਣੀ ਆ ਇਹਦਾ। ਹਰੇਕ ਬੰਦਾ ਪੀਂਦਾ, ਅਫਸਰ ਪੀਂਦੇ ਨੇ।
ਬੈਂਗਣਾ ਜੌਆਂ ਦਾ ਪਾਣੀ। ਕੁੜੀ ਚੋਦ ਦੀ ਇੱਕ ਬੋਰੀ ਪਹਿਲਾਂ ਸਿੱਟ ਕੇ ਭਰ ਕੇ ਉਧਰ ਮੈਂ।
ਓ ਯਾਰ ਤੂੰ ਕਿਉਂ ਸਿੱਟੀ ਜਾਂਦਾ ਯਾਰ? ਮੈਂ ਕਬਾੜੀਏ ਨੂੰ ਵੇਚੂ, ਤੈਨੂੰ ਕਹੀ ਜਾਂਦਾ।
ਇਹ ਸਾਲੇ ਥਾਂ ਥਾਂ ਕੇ ਬੋਤਲਾਂ ਸਿੱਟ ਰਖੀਆਂ ਨੇ ਦੱਸ।
ਆਪੇ ਇਕੱਠਿਆ ਕਰ ਦੂ, ਬਹਿ ਜਾ ਤੂੰ, ਚਾਹ ਪੀ ਲੈ।
ਤੇ ਖਾਸਮ ਕਿਤੇ ਪੌਏ ਸਿੱਟੇ ਪਏ ਨੇ, ਕਿਤੇ ਅਧੀਏ ਸਿੱਟੇ ਪਏ ਨੇ।
ਓਏ ਆ ਜਾ, ਕੋਈ ਨਾ ਮੈਂ ਆਪੇ ਉਹ ਕਰ ਦੂੰ। ਜਿਉਆਂ ਦਾ ਪਾਣੀ ਐ, ਕਿਹੜਾ ਮਾੜੀ ਚੀਜ਼ ਆ? ਭੈਣ ਦਾ ਹੀ ਜਾਂਦੀ ਅੰਦਰ ਲਾਟ ਵਾਂਗੂ।
ਮਕਲਾਬਾ ਜੌਆਂ ਦਾ ਪਾਣੀ।
ਹਾਂ,
ਤੈਨੂੰ ਛੱਤੀ ਵਾਰ ਕਿਹਾ ਭਾਈ ਉਰੇ ਨਾ ਸਿੱਟਿਆ ਕਰ, ਨਾ ਸਿੱਟਿਆ ਕਰ।
ਇਹ ਕਿਹੜਾ ਮਾੜੀ ਚੀਜ਼ ਆ ਯਾਰ? ਅਫਸਰ ਬੰਦੇ ਪੀਂਦੇ ਨੇ।
ਓਏ ਸਾਡੇ ਮੜੀ ਆ ਉਧਰ ਯਾਰ ਬਾਬੇ ਦੀ।
ਉਹ ਕੁਛ ਨਹੀਂ ਹੁੰਦਾ ਮੜੀ ਨੂੰ।
ਆਹ ਹੁੰਦਾ ਨਹੀਂ ਮੜੀ ਨੂੰ, ਜਾ ਕੇ ਦੇਖੀ ਦਾਰੂ ਪੀ ਕੇ ਤੇ ਲੱਤਾਂ ਦਾ ਤਾਹਾਂ ਕਰ ਦੇ ਤੇਰੀਆਂ।
ਡਾਕਟਰ ਡਾਕ ਉਹ ਕੁਛ ਨਹੀਂ ਹੁੰਦਾ, ਡਾਕਟਰ ਪੀਂਦੇ ਨੇ ਇਹਦਾ, ਡਾਕਟਰਾਂ ਦੀਆਂ ਤੀਵੀਆਂ ਵੀ ਪੀਂਦੀਆਂ ਨੇ ਨਾਲ, ਜਿਹੜੇ ਵਧੀਆ ਪੜ੍ਹੇ ਲਿਖੇ ਬੰਦੇ ਨਾ। ਹੀਟ ਖਾਤਰ ਆ ਯਾਰ, ਐਂ ਤਾਂ ਕਿਵੇਂ ਮਰਜ਼ੀ ਪੀ ਕੇ ਡਿੱਗਿਆ ਰਹਿ। ਮੈਂ ਇੱਕ ਬੋਤਲ ਤਿੰਨ ਦਿਨਾਂ ਚ ਪੀਣਾ।
ਮਕਲਾਵਾ ਪੀਣਾ ਭੈਣ ਦੇ ਖਸਮ ਦੀ।
ਹਾਂ,
ਆਹ ਪਿਛਲੇ ਮਹੀਨੇ ਸਾਫ਼ ਕਰਾਈਆਂ ਦੀਆਂ ਮੈਂ, ਕੁੜੀ ਚੋਦ ਦਾ ਫੇਰ ਉਨੀ ਹੋ ਗਈਆਂ।
ਉਹ ਇਹਦਾ ਤੈਨੂੰ ਲੱਗਦਾ।
ਇੱਕ ਬੋਰੀ ਭਰ ਕੇ ਸਿੱਟਿਆ, ਇੱਕ ਆਹ ਭਰੀ ਪਈ ਆ, ਇੱਕ ਹੋਰ ਭਰ ਜੇ ਮੇਰੇ ਖਿਆਲ।
ਓਏ ਇਹ ਤਾਂ ਤੂੰ ਹੀ ਸਿੱਟੀ ਜਾਂਦਾ ਤਾਂ ਮੈਂ ਕਬਾੜੀਏ ਨੂੰ ਵੇਚੂ। ਪਹਿਲਾਂ ਵੀ ਤਾਂ ਮੇਰੀ ਇੱਕ ਬੋਰੀ ਖਰਾਬ ਕਰਤੀ। ਇਹਦਾ ਮੈਂ ਇਕੱਠੀਆਂ ਕਰਦਾ ਹੁੰਨਾ। ਇਹਦਾ ਬਹੁਤ ਵਧੀਆ ਚੀਜ਼ ਆ, ਫੌਜੀ ਕਿਹੜਾ ਪੀਂਦੇ ਨਹੀਂ ਰੰਬ?
ਓਏ ਫੌਜੀ ਦਾ ਦਿਨ ਰਾਤ ਸੇਵਾ ਕਰਦੇ ਨੇ ਬਾਰਡਰ ਤੇ ਕੰਜਰ ਦਿਆ, ਦਿਨ ਰਾਤ ਸੇਵਾ ਕਰਦੇ ਨੇ, ਬਰਫਾਂ 'ਚ ਰਹਿੰਦੇ ਨੇ ਵਿਚਾਰੇ।
ਓਏ ਉਹ ਬਰਫਾਂ 'ਚ ਤਾਂ ਰਹਿੰਦੇ ਨੇ, ਆਪਾਂ ਇਹ ਨਹੀਂ ਕਹਿੰਦੇ।
ਹਾਂ ਤੂੰ ਕਰੇਗਾ ਰੀਸ ਉਹਦੀ ਨਲੀ ਬਾਜ।
ਓਏ ਐ ਨਹੀਂ ਮੈਂ ਕਹਿੰਦਾ, ਮੈਂ ਵੀ ਮਹਾ ਜਿਵੇਂ ਉਹ ਪੀਂਦੇ ਨੇ ਵੀ ਹੀਟ ਲੈਣ ਖਾਤਰ ਪੀਂਦੇ ਨੇ, ਉਹ ਕਿਹੜਾ ਡੱਕ ਕੇ ਪਏ ਰਹਿੰਦੇ ਨੇ।
ਹੂੰ
ਹੀਟ ਖਾਤਰ ਮੈਂ ਪੀਣਾ ਆ ਪਿੱਛੇ ਕਿੰਨਾ ਸਿਆਲ ਦੀ।
ਨਹੀਂ ਤੈਨੂੰ ਕੀ ਲੋੜ ਹੈ, ਤੂੰ ਕਿਹੜੀਆਂ ਡਿਊਟੀਆਂ ਕਰਦਾ ਓਏ ਦਾ ਹੀਟ ਲੈਣ ਨੂੰ?
ਓਏ ਇਹ ਤਾਂ ਬੰਦਾ ਹੀਟ ਨਾਲ ਇੰਨੀ ਕੁ ਪੀਵੇ ਨਾ, ਬਸ ਤਿੰਨ ਡੰਗਣੀਆਂ ਨਹੀਂ ਪੀਵੇ। ਇਹ ਜਨਾਨੀਆਂ ਪੀਂਦੀਆਂ ਨੇ ਬਾਹਰੇ। ਦਾਰੂ ਨਹੀਂ ਮਾੜੀ, ਬੰਦਾ ਮਾੜਾ ਹੁੰਦਾ। ਜੇ ਹਿਸਾਬ ਨਾਲ ਪੀਵੇ ਤਾਂ ਵਧੀਆ ਰਹਿੰਦਾ। ਇਹ ਤਾਂ ਡੱਕ ਕੇ ਕਿਤੋਂ ਮਰਜ਼ੀ ਥੱਪੜ ਖਾ ਲਾ। ਆ ਭੈਣ ਇਹਨਾਂ ਦਾ ਭੰਤ ਤਿੰਨ ਵਾਰੀ ਕੁੱਟ ਗਿਆ ਦਾਰੂ ਪੀ ਕੇ।
ਚੱਲ ਤੂੰ ਭੰਤ ਤੋਂ ਕੀ ਲੈਣਾ, ਤੂੰ ਆਪਦਾ ਕੰਮ ਧੰਦਾ ਕਰਿਆ ਕਰ ਮਾੜਾ ਮੋਟਾ।
ਹਾਂ, ਆਪਾਂ ਤਾਂ ਵੀ ਕੰਮ ਕਰਦੇ ਆ, ਆਪਾਂ ਤਾਂ ਆਹ ਦੇਖ ਲੈ।
ਹੈ ਮੇਰੀ ਗੱਲ ਸੁਣ ਲੈ, ਆ ਭੂੰਗ ਵਾਲੇ ਆਉਣਗੇ, ਆਪਾਂ ਤੂੜੀ ਤੋਂ ਜੋ ਤੋਲਾਂਗੇ ਉਹਨੂੰ ਹੁਣ।
ਹਾਂ,
ਹੈ
ਤੂੜੀ ਤੂੰ ਨਾ ਵੇਚ, ਤੈਨੂੰ ਦੱਸਾਂ ਮੈਂ।
ਓਏ ਮੈਨੂੰ ਲੋੜ ਐ ਰੁਪਈਆਂ ਦੀ, ਗਾਹਾਂ ਮੇਰੀ ਕੁੜੀ ਨੇ ਫੀਸ ਭਰਨੀ ਐ।
ਤੂੜੀ ਤੇ ਤੈਨੂੰ ਮੈਂ ਦੱਸਦਾ, ਕੁੜੀ ਨੇ ਫੀਸ ਕੋਈ ਨਾ ਫੜ ਕੇ ਭਰ ਦਾਂਗੇ, ਗਾਹਾਂ ਨੂੰ ਮੱਕੀ ਦਾ ਯਾਰ ਪਾਵਾਂਗੇ ਆਪਾਂ। ਤੂੜੀ ਤੇਰੀ ਦੇਖੀ ਦੁੱਗਣੇ ਰੇਟ ਚ ਇੱਥੋਂ ਹਰਿਆਣੇ ਤੋਂ ਵਿਕਾਊ। ਨਹੀਂ ਸਾਪਰ ਵਾਲੇ ਲੈਣ ਆਉਂਦੇ ਹੁੰਦੇ ਨੇ ਤੂੜੀ, ਉਹਨਾਂ ਨੂੰ ਵੇਚਾਂਗੇ।
ਤੂੰ ਜਿਆਦੇ ਗੱਲਾਂ ਜਾਂ ਨਾ ਕਰ, ਮੇਰਾ ਸਾਲਿਆ ਕੱਪੜੇ ਬਦਲ ਲੈ। ਤੜਕੇ ਦਾ ਬੈਠਿਆ ਦਿਨਾਂ ਉੱਪਰ ਦੀ ਗੇੜਾ ਸਗਮੁਲ ਖਾ ਕੇ ਫੇਰ ਬਹਿ ਜਾਣਾ, ਦਿਨਾਂ ਗੇੜਾ ਸਗਮੁਲ ਖਾ ਕੇ ਫੇਰ ਬਹਿ ਜਾਣਾ।
ਉਹ ਮੇਰਾ ਹੱਥ ਦੁਖਦਾ, ਹੱਥ ਦੁਖਦਾ ਦੀ ਚਾਚਾ ਮੇਰਾ, ਮੈਂ ਕਿਹੜਾ ਚਾਉ ਨੂੰ ਬਹਿਣਾ ਭਾਈ।
ਹੱਥ ਦੁਖਦਾ ਕੱਲ ਤਾਂ ਚੰਗਾ ਭਲਾ ਗਿਆ ਤੂੰ, ਅੱਜ ਤੂੰ ਪੱਟੀਆਂ ਬੰਨੀ ਫਿਰਦਾ ਹੱਥ ਦੇ।
ਓਏ ਅੱਜ ਫੇਰ ਸੁੱਜ ਗਿਆ, ਤਾਂ ਉਹਦੇ ਪੋਚਾ ਲਾਈ ਜਾਂਦੀ ਚਾਚੀ, ਉਥੇ ਤਿਲਕ ਗਿਆ।
ਲਾਵਾ ਤਿਲਕ ਗਿਆ ਨਾਲੇ ਹੋਰ।
ਹੋਰ ਆ ਨਾਲੇ ਚਾਚਾ ਐ ਕਰੀ ਓਏ, ਗੱਲ ਦਾ ਸੁਣਾ, ਸਾਡੀ ਵੀਰਪਾਲ ਦਾ ਹੋਇਆ ਜਾਪਾ, ਕੁੜੀ ਹੋਈ ਉਹਦੇ ਲਵੇ, ਅਸੀਂ ਪੈਸੇ ਚਾਹੀਦੇ ਨੇ ਦਸ ਕੁ ਹਜ਼ਾਰ ਰੁਪਈਆ, ਅਸੀਂ ਜਾਪਾ ਕਰਾਉਣਾ ਉਹਦਾ। ਉਹਦੇ ਘਰ ਵਾਲਾ ਮੇਰਾ ਸਾਲਾ ਕਿਸੇ ਦੇ ਕੱਟਦਾ ਨਹੀਂ, ਮੈਂ ਤਾਂ ਲਾ ਜਾਣਾ ਸਾਲ ਸਾਲ, ਉਹਦਾ ਸਾਲ ਸਾਲ ਵੀ ਨਹੀਂ ਲਾਉਂਦਾ, ਹੀ ਭੱਜਿਆ ਆਉਂਦਾ। ਉਹਦਾ ਮੋਟਰਸਾਈਕਲ ਲੈ ਕੇ ਦਿੱਤਾ ਸੀਗਾ ਉਹਨਾਂ ਦੇ ਸਹੁਰਿਆਂ ਨੇ, ਮੇਰੇ ਸਾਲੇ ਦਾ ਫੜਾ ਕਦੇ ਨੇ ਮਾਰਿਆ ਉਹ ਚ ਭੰਨਤਾ ਮੋਟਰਸਾਈਕਲ, ਉਹਦਾ ਹੈ ਹੀ ਨਹੀਂ ਕਿਸੇ ਕੰਮ ਦਾ।
ਹੈ ਨਹੀਂ ਭਾਈ ਮੇਰੇ ਕੋਲੇ ਪੈਸੇ, ਮੇਰੇ ਕੋਲ ਨਹੀਂ ਹੈਗੇ ਪੈਸੇ।
ਹੈ ਉਹ ਤੂੰ ਦੇ ਦੇ ਜਾ ਤੇ ਮੋੜ ਦਾਂਗੇ ਤੇਰਾ।
ਉਹ ਮੇਰੇ ਤਾਂ ਕੁੜੀ ਦੀ ਫੀਸ ਭਰਨੀ ਪਈ ਐ ਯਾਰ।
ਕੱਟ ਲਈ, ਕੱਟ ਲਈ ਵਿੱਚੋਂ ਕੱਟ ਲਈ ਮੇਰੀ, ਫਿਰ ਜਦੋਂ ਦੁਬਾਰੇ ਰਲੂ।
ਉਹ ਬੂਟਿਆ ਪੈਸੇ ਹੈ ਨਹੀਂ ਭਾਈ ਮੇਰੇ ਕੋਲੇ, ਆੜਤੀਆ ਜਵਾਬ ਦੇ ਗਿਆ। ਆੜਤੀਆ ਕਹਿੰਦਾ ਜਿੰਨਾ ਕੁ ਤੇਰੇ ਕੋਲੇ ਬਹਾਨਾ ਤੂੰ ਪੈਸੇ ਪਹਿਲੀ ਵਰਤੀ ਖੜਿਆ। ਤੈਨੂੰ ਪਤਾ ਵੀਰ ਮੇਰੀ ਕਬੀਲਦਾਰੀ ਬਹੁਤ ਟਾਈਟ ਹੈ ਹੁਣ ਹੈ। ਆ ਤੂੜੀ ਮੈਂ ਤਾਂ ਹੀ ਵੇਚਦਾ ਹੈ।
ਤੂੜੀ ਦਾ ਤੂੰ ਵੇ, ਤੂੜੀ ਨਾ ਵੇਚ, ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਦੇ ਦੇ ਦਸ ਹਜ਼ਾਰ ਰੁਪਿਆ, ਅਸੀਂ ਜਾਪਾ ਕਰਿਆ ਦੀ ਕੁੜੀ ਹੋਈ ਉਹਦੇ ਵੱਡੇ ਆਪਰੇਸ਼ਨ ਨਾਲ। ਮੰਨੀ ਦਾ ਹੁੰਦਾ ਚਾਚਾ, ਪਹਿਲਾਂ ਮੰਗੇ ਨੇ ਤੇਥੋਂ, ਪਹਿਲਾਂ ਮੰਗੇ ਨੇ ਤੇਥੋਂ।
ਮੇਰੀ ਗੱਲ ਸੁਣ ਯਾਰ, ਤਿੰਨ ਤਿੰਨ ਪਿੰਡ ਟੱਪ ਕੇ ਤੇਰੀ ਸਾਲੀ ਐ ਹੈ, ਉਹਦੇ ਜਾਪੇ ਦੇ ਦੇ ਪੇਕਿਆਂ ਨੂੰ ਫਿਕਰ ਹੋਣਾ ਚਾਹੀਦਾ, ਉਹਦੇ ਸਹੁਰੇ ਨੂੰ ਫਿਕਰ ਹੋ ਜਾਂਦਾ।
ਤੂੰ ਮੇਰਾ ਓ
ਤੂੰ ਤੀਆ ਤੇ ਖੜਾਊਂ ਉੱਥੇ ਭੈਣਾ ਪੂਛ ਤੇ ਬਿੜੀ ਜਾਂਦਾ।
ਓਏ ਉਹਦੇ ਘਰ ਵਾਲਾ ਮੇਰਾ ਸਾਲਾ ਕੰਮ ਕਰਦਾ ਨੀ, ਕਿਉਂ ਗਾਲਾਂ ਕਢਾਉਣਾ ਮੈਥੋਂ, ਮੇਰਾ ਬਲੱਡ ਵੱਧ ਜਾਂਦਾ, ਕਰਦਾ ਨੀ।
ਕਰਦਾ ਨਹੀਂ ਨਾ ਹੋਰ। ਮੇਰੇ ਕੋਲ ਤਾਂ ਹੈ ਨਹੀਂ ਭਾਈ ਬੂਟਿਆ ਪੈਸੇ
ਮੈਂ ਤਾਂ ਚਾਚਾ ਦਸ ਹਜ਼ਾਰ ਰੁਪਇਆ ਦੇ ਦੇ ਤੈਨੂੰ, ਮੈਂ ਪਹਿਲਾਂ ਕਦੇ ਕਿਹਾ ਨੀ, ਮੇਰਾ ਦਸ ਹਜ਼ਾਰ ਰੁਪਇਆ ਦੇ ਦੇ ਜਿਹੜਾ ਰਹਿ।
ਯਾਰ, ਕਿੱਥੋਂ ਦੇ ਦਾ ਤੈਨੂੰ ਦਸ ਹਜ਼ਾਰ? ਫਿਰ ਤੂੰ ਕਹੇਗਾ ਗੁੱਸਾ ਕਰ ਜਾਂਦਾ। ਡੱਕੇ ਤੂੰ ਦੋ ਨਹੀਂ ਕਰਦਾ ਹੈਗਾ। ਅੱਠ ਦਿਨ ਹੋ ਗਿਆ ਜੇ ਪਹਿਲਾਂ ਮੈਂ ਲੱਤ ਦਾ ਬਹਾਨਾ ਲਾਈ ਬੈਠ ਰਿਹਾ ਆ ਕਿ ਲੱਤ ਦੁਖਦੀ ਆ ਮੇਰੀ, ਆ ਤੜਕੀ ਪੱਟੀ ਬੰਨੀ ਫਿਰਦਾ ਹੁਣ ਤੂੰ।
ਓਏ ਹੱਥ ਓਏ ਓਏ ਪੁਲੀ ਵਾਲੇ ਰਾਮ ਦੇ ਗਿਆ ਸੀ ਮੈਂ, ਉਹ ਕਹਿੰਦਾ ਹਜੇ ਬਣੇ ਰੱਖ।
ਦਾਰੂ ਪੀਣ ਲੱਗੇ ਤੈਨੂੰ ਭੈਣ ਸੁਣਦਾ ਨਹੀਂ।
ਓ ਯਾਰ ਦਾਰੂ ਤਾਂ ਹੀਟ ਖਾਤਰ ਆ ਯਾਰ, ਇਹਦਾ ਇੰਨਾ ਕੁ ਪੈਗ ਪਾਵੇ ਮੁਲਾਜ਼ਮ ਕਿਹੜਾ ਪੀਂਦੇ ਨਹੀਂ।
ਆ ਹੀਟ ਖਾਤਰ ਤਾਂ ਹੈਗੀ ਆ, ਕੰਜਰ ਦਾ ਪੂਰੇ ਦਾ ਪੂਰਾ ਠੇਕਾ ਲਈ ਬੈਠਾ ਹੋਏ, ਸ਼ਰਮ ਨਹੀਂ ਆਉਂਦੀ ਤੈਨੂੰ?
ਮੈਂ ਕਿਹੜਾ ਕੱਢ ਕੇ ਉਹ ਕਰਦਾ ਭਾਈ, ਵੇਚ ਦਾਂਗਾ, ਮੈਂ ਤਾਂ ਆਪਦੀ ਲਿਆਉਣਾ।
ਪਰਸੋਂ ਚੌਥੇ ਕਿ ਦੋ ਹਜ਼ਾਰ ਰੁਪਏ ਉਹਦੇ ਲੈ ਕੇ ਗਿਆ, ਡੱਬਾ ਲੈ ਕੇ ਦਾਰੂ ਦਾ ਫੇਰ ਅੰਦਰ ਲੈ ਕੇ ਰੱਖਦਾ।
ਫਿਰ ਮੇਰਾ ਰਹਿੰਦਾ ਨਹੀਂ ਸੀ, ਮੇਰਾ ਤੇਰੇ ਬਾਰਾਂ ਹਜ਼ਾਰ ਰੁਪਇਆ ਰਹਿੰਦਾ। ਗੱਲ ਸੁਣ ਲੈ ਜੱਟਾ, ਮੇਰੀ ਗੱਲ ਸੁਣ ਲੈ ਹੁਣ ਤੂੰ।
ਬਾਰਾਂ ਬਾਰਾਂ ਹਜ਼ਾਰ ਕਹਿ ਕੇ ਤੂੰ ਪੱਚੀ ਵਾਰ ਤਾਂ ਪੈਸੇ ਲੈ ਗਿਆ, ਹਜ਼ਾਰ ਲੈ ਕੇ ਤੇਰੇ ਯਾਰ।
ਉਹ ਤੇਰਾ ਉਹ ਦੋ ਹਜ਼ਾਰ ਰੁਪਏ ਤੇਰਾ ਵਗ ਗਿਆ, ਕਿੰਨਾ ਰਹਿ ਗਿਆ? ਦਸ ਰਹਿ ਗਿਆ, ਦਸ ਮੰਗਦਾ ਮੇਰਾ ਦਸ ਹੱਥ ਤੇ ਧਰ ਦੇ ਭਾਈ, ਕਾਹ ਨੂੰ ਨਾ ਰਲਾਈ ਕਰੀ ਯਾਰ।
ਓਏ ਬਾਈ ਤੇਰੇ ਕਿਹੜੀ ਪੈਸੇ ਬਾਗੇ ਸਾਰੇ ਹੱਥ ਨੇ, ਤੂੰ ਦਾਰੂ ਪੀ ਕੇ ਪੈਸੇ ਲੈ ਜਾਣਾ, ਤੜਕੇ ਨੂੰ ਭੁੱਲ ਗਿਆ ਨਾ ਦੱਸ।
ਹੈ ਨਹੀਂ ਭਾਈ, ਮੇਰੇ ਕੋਲੇ ਪੈਸੇ ਨਹੀਂ ਹੈਗੇ। ਭੈਣ ਮਰਾਵੇ ਖੜ ਕੇ
ਓ ਮੈਂ ਪਰ ਰਲਦੀ ਨਹੀਂ ਭਾਈ ਤੇਰੇ ਨਾਲ, ਮੈਂ ਤਾਂ ਗਾਹਾਂ ਨੂੰ ਰਲਦਾ ਨਹੀਂ ਫਿਰ।
ਨਾਰਾਲ ਤੂੰ ਮੇਰੇ ਨਾਲ ਜਿਹੜਾ ਸਾਲ ਲੱਗਿਆ ਸਾਲ ਲਾ ਦੇ ਪੂਰਾ, ਭੈਣ ਮਰਾਵੇ ਖੜ ਕੇ, ਮੈਨੂੰ ਕੀ ਲੋੜ ਹੈ ਯਾਰ?
ਹਾਂ,
ਹੈ ਉਹ ਦੇਖ ਲੈ ਉਹਨਾਂ ਦਾ ਕੰਮੀ ਕਿਹਾ, ਦੇਖ ਲੈ ਉਹਨਾਂ ਦਾ ਭਈਆ, ਦੇਖ ਲੈ ਕਿੰਨਾ ਕੰਮ ਕਰਦਾ, ਸਾਰਾ ਦਿਨ ਘਰੇ ਪੋਚੇ ਲਾਉਂਦਾ, ਮੈਸਾਂ ਦਾ ਕਰਦਾ, ਖੇਤ ਦਾ ਕਰਦਾ। ਮੈਂ ਭੈਣ ਦਾ ਕੋਠੇ ਕੋਲੇ ਕਿਆਰੀਆਂ ਲਾ ਰੱਖੀਆਂ ਨੇ ਫੁੱਲ ਬੂਟਿਆਂ ਦੀਆਂ, ਇੱਥੇ ਦੇਖ ਲੈ ਢੇਰ ਲਾ ਰੱਖਿਆ ਦਾਰੂ ਦਾ ਤੈਨੇ।
ਮੈਂ ਤਾਂ ਕਾਹਨੂੰ ਬੁਲਾਉਣਾ ਤੂੰ ਭਈਆ ਮੇਰਾ ਛੜਾ ਕੀ ਕਰਦਾ ਉਹਨਾਂ ਦਾ, ਜੇ ਬਾਹਲਾ ਔਖਾ ਉਹਨੂੰ ਰਲਾ ਲਾ ਭਾਈ।
ਰਲਾ ਲੂੰਗਾ ਉਹਨੂੰ, ਰਲਾ ਲੂੰਗਾ।
ਹਾਂ,
ਮਾੜੇ ਕਰਮ ਦਾ ਮੇਰੇ ਜਿਹੜਾ ਤੈਨੂੰ ਰੱਖ ਲਿਆ ਮੈਂ ਪਿੰਡ ਦੇ ਕਰਕੇ ਹੈ ਵੀ ਚੱਲ ਕੋਈ ਨਾ ਪਿੰਡ ਦਾ ਸਹੀ ਹੈ। ਮੇਰੇ ਕੋਲ ਨਹੀਂ ਹੈਗਾ ਭਾਈ, ਦੁੱਕੀ ਨਹੀਂ ਹੈਗੀ ਮੇਰੇ ਕੋਲ ਤਾਂ।
ਰਲਾ ਲਈ ਉਸੇ ਨੂੰ ਰਲਾ ਲਈ ਜੇ ਮੈਂ ਕੰਮ ਨਹੀਂ ਕਰਦਾ।
ਭੈਣ ਮਰਾਵੇ ਖੜ ਕੇ, ਮੈਂ ਤਾਂ ਮੋਟਰ ਛੱਡ ਕੇ ਰਮਾਉਣਾ ਉਧਰ, ਤੇਰੇ ਤਾਂ ਇਹੀ ਕੰਜਰਖਾਨਾ ਰਹੂਗਾ।
ਭੈਣ ਦੀ ਮਰਾ ਕੇ ਮੈਂ ਗਿਆ ਹੋਇਆ ਯਾਰ।
ਜਾ ਘਰੇ ਵਗ ਜਾ, ਉੱਥੇ ਕੱਖ ਲੈ ਜਾ, ਕੱਖ ਓਏ ਕੱਖ ਲੈ ਜਾ।
ਓਏ ਉਹਨਾਂ ਦੇ ਭਈਏ ਨੂੰ ਹੀ ਕਹਿੰਦੇ ਉਹੀ ਲੈ ਜੂ, ਭਈਏ ਨੂੰ ਕਹਿੰਦੇ ਯਾਰ ਮੈਂ ਨਹੀਂ ਆਉਂਦਾ
ਓ ਬੂਟੇ, ਓ ਗੱਲ ਉਰੇ ਆ, ਓ ਉਰੇ ਤਾਂ ਐ ਬੱਚੀ ਚੋਦ ਜੇ, ਇਹਨੂੰ ਐ ਕਹਿੰਦੇ ਕੰਜਰ ਦਾ ਹੁਣ ਐ ਗੁੱਸਾ ਕਰਕੇ ਖੜ ਜਾਂਦਾ ਇਹ। ਨਹੀਂ ਮਾੜੀ ਮੋਟੀ ਸੰਗ ਸ਼ਰਮ ਚਾਹੀਦੀ ਐ। ਹੈ ਪਹਿਲਾਂ ਦੀ ਪਹਿਲਾਂ ਪੈਸੇ ਦੱਬ ਗਿਆ ਤੂੰ, ਮੁਖਤਿਆਰ ਕੇ ਪੈਸੇ ਮਸਾ ਮੋੜੇ ਮੈਂ। ਤੇ ਮਾੜੇ ਕਰਮ ਮੇਰੇ, ਚੰਗਾ ਭਲਾ ਵਧੀਆ ਬੰਦਾ ਰਲਾਉਂਦਾ ਸੀ ਮੈਂ ਜੈਬ ਉਦੋਂ ਆ ਕੇ ਬੂਟੇ ਨਾਲ ਕਿ ਬੂਟਾ ਕਹਿੰਦੇ ਘਰ ਦਾ ਭੇਤੀ ਐ, ਲੈ ਲੋ ਛਣਕਣਾ ਚੋਦ ਦਾ। ਦੇਖ ਲੈ ਭਾਂਡੇ ਵੀ ਛੱਡ ਕੇ ਭੱਜ ਗਿਆ, ਸਮਝ ਨਹੀਂ ਆਉਂਦੀ। ਓਏ ਆ ਜਾ ਵੀਰ, ਕਿਉਂ ਲਹੂ ਪੀਤਾ ਮੇਰਾ?
ਕੋਈ ਨਾ। ਓ ਭਈਏ ਤੋਂ ਕਰਾ ਲਾ।
ਵੀ ਠੰਡਾ ਲਵੇ ਮਰਾਵੇ, ਤੈਨੂੰ ਦਸ ਹਜ਼ਾਰ ਦੇਊਂਗਾ, ਦਸ ਹਜ਼ਾਰ ਚ ਮੈਂ ਹੋਰ ਹੀ ਰੱਖ ਲੂੰਗਾ ਬੰਦਾ ਕੋਈ, ਨਿੱਕਾ ਮੋਟਾ ਰੱਖ ਲੂੰਗਾ ਮੈਂ ਕੋਈ। ਉਹਦਾ ਉਧਰ ਮਨਾ ਪਰ ਲੈਟ ਤਾਂ ਆ ਗਈ ਹੋਣੀ ਤਾਂ ਸਿਆਪਾ ਖਾਨਾ। ਅੱਧਾ ਵਾਹਣ ਪਰਲੇ ਪਾਸੇ ਗੱਡੀ ਦੇ ਲੈਣ ਦੇ, ਅੱਧਾ ਪਾਸਾ ਇੱਧਰਲੇ ਪਾਸੇ। ਇੱਕ ਆ ਸੀਰੀ ਨੇ ਤਾਂ ਪਾ ਲੇ, ਗਾਹ ਨੂੰ ਤਾਂ ਵਾਹਣ ਠੇਕੇ ਦੇ ਦੂੰਗਾ, ਭੈਣ ਮਰਾਵੇ ਖੜ ਕੇ, ਮਿੱਤੋਂ ਤਾਂ ਨਹੀਂ ਹੁੰਦਾ। ਆਏ ਬੱਲੇ ਬੱਲੇ ਬੱਲੇ, ਆਏ ਹਾਏ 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 ਹਾਏ, ਗੋਡੇ ਜਮੀ ਰਹਿ ਗਏ ਪਾਈ ਹੋਏ। ਆਏ ਇਹਦਾ ਸਾਲਾ ਕਿਹੜਾ ਕਿਹੜਾ ਪਿਆ ਓਏ ਤੇ ਸਿਖਰ ਦੁਪਹਿਰੇ ਗੱਡੀ ਦੀ ਲੈਣ ਤੇ ਵੀ ਜੇ ਗੱਡੀ ਆ ਗਈ ਪਤੰਦਰਾ ਵੜਦੇ ਉੱਥੇ ਬੌਲੀ ਧਰਤੀ ਐ। ਨਸ਼ਾ ਪੱਤਾ ਕਰ ਲੈਂਦੇ ਨੇ ਜ਼ਿਆਦੇ ਲੱਗਦਾ ਨੇ। ਇਹ ਕਹਿੰਦਾ ਬੂਟਾ ਓਏ, ਓ ਬੂਟੇ
ਹਾਂ।
ਉਹ ਕੰਜਦਾ ਉਰੇ ਕਿਉਂ ਪਿਆ ਓਏ?
ਯਾਰ ਮੈਂ ਕੁਛ ਮਰਜ਼ੀ ਕਰਾਂ, ਤੈਂ ਕੀ ਲੈਣਾ? ਉਹਨਾਂ ਦੇ ਬਈਏ ਤੋਂ ਹੀ ਕੰਮ ਕਰਾ ਲਾ ਹੁਣ, ਮੈਂ ਤਾਂ ਬਈ ਆਪਦਾ ਮਰਦਾ।
ਹੱਦ ਹੋ ਗਈ ਭੈਣ ਦਾ ਬੰਨਿਆ, ਇਧਰੋਂ ਗੱਡੀ ਗੁੱਡੀ ਆਜੂ, ਬੋਲੀ ਧਰਤੀ ਆ, ਪਤਾ ਹੀ ਲੱਗਦਾ ਕਿ ਮੇਰੇ ਕੋਲ ਉੱਤੇ ਚੜ ਚੜੀ।
ਗੱਡੀ ਆਉਣ ਤੇ ਤਾਂ ਸਹੀ, ਮਰਨ ਖਾਤਰ ਹੀ ਪਿਆ ਮੈਂ ਤਾਂ। ਜਾ ਵਗ ਜਾ ਯਾਰ ਤੂੰ ਬਈ, ਚਾਚਾ ਵਗ ਜਾ ਬਈਏ ਤੋਂ,
ਮਰਨਾ ਭਾਈ ਉਹਦੇ ਘਰੇ ਜਾ ਕੇ ਮਰ ਜਾ, ਖੜਾ ਹੋ।
ਉਹਨਾਂ ਦੇ ਬਈਏ ਤੋਂ ਕਰਾ ਲਾ ਕੰਮ।
ਓਏ ਕੰਜਦਾ ਬੋਲੀਆਂ ਨਹੀਂ ਮਾਰ ਦਿੰਦੇ, ਖੜਾ ਹੋ।
ਮੇਰਾ ਤਾਂ ਕਾਲਜਾ ਵੱਢਿਆ ਪਿਆ ਯਾਰ, ਵੀ ਭੈਣ ਦੀ ਤੂੰ ਮੈਨੂੰ ਐ ਕਹਿਤਾ ਭਈਏ ਉਹ ਭਈਆ ਕੰਮ ਕਰਦਾ ਫਲਾਣਾ, ਭਈਏ ਤੂੰ ਹੀ ਕਰਾ ਲਾ ਜਾ ਕੇ।
ਉਹ ਕੰਜਦਾ ਫਿਰ ਜੇ ਹੁਣ ਭਈਆ ਕੰਮ ਕਰਦਾ, ਤੂੰ ਕਰਦਾ ਨਹੀਂ ਫੇਰੇ ਕਿਹਾ ਮੈਂ।
ਹਾਂ ਤੰਜ ਫਿਰ ਮੈਂ ਤਾਂ ਕਰਦਾ ਨਹੀਂ ਬਈ, ਮੇਰਾ ਖੇੜਾ ਛੱਡ, ਮੈਨੂੰ ਮਰ ਜਾਣ ਦੇ ਯਾਰ, ਜਾ ਵਗ ਜਾ।
ਦੇਖ ਮੇਰੀ ਗੱਲ ਸੁਣ ਲੈ, ਇੱਧਰ ਕ੍ਰਾਸ ਜਾ ਹੋਇਆ ਪਿਆ, ਗੱਡੀ ਗੁੱਡੀ ਹੁਣ ਆਜੂ, ਖੜਾ ਹੋ ਵੀਰ, ਖੜਾ ਹੋ।
ਆ ਜਾਣ ਦੇ, ਆ ਜਾ ਆ ਜਾਣ ਦੇ, ਮੈਂ ਤਾਂ ਹੁੰਦਾ ਨਹੀਂ,
ਓਏ ਕੰਜਦਾ ਬੋਲੀਆਂ ਨਹੀਂ ਮਾਰ ਦਿੰਦੇ, ਖੜਾ ਹੋ।
ਮੇਰਾ ਤਾਂ ਸਰਤ ਆ ਯਾਰ, ਮੈਂ ਤਾਂ ਫੇਰ ਖੜਾ ਹੂੰ।
ਹੱਦ ਹੋ ਗਈ ਯਾਰ ਤੇਰੀ। ਉਹ ਭਾਈ ਮੇਰੇ ਕੋਲੇ ਨਹੀਂ ਹੈਗੇ ਦਸ ਹਜ਼ਾਰ, ਮੈਂ ਤਾਂ ਆਪੇ ਬਹੁਤ ਔਖਾ ਵੀਰ।
ਮੈਂ ਕਿਹੜਾ ਤੇ ਤੇਰੇ ਮੰਗਦਾ, ਮੇਰਾ ਦਸ ਰਹਿੰਦਾ ਤੇਰੇ ਕਿੰਨੇ, ਉਹ ਦੇ ਦੇ।
ਉਹ ਲੈ ਗਿਆ ਤੂੰ ਕੰਜਰ ਦਾ, ਦਾਰੂ ਪੀਤੀ ਜੀ ਤੂੰ ਦੋ ਵਾਰ ਦਾ ਦਸ ਦਸ ਹਜ਼ਾਰ ਰੁਪਏ ਲੈ ਗਿਆ, ਦਸ ਹਜ਼ਾਰ ਤੇਰੇ ਕੀ ਲੁੱਟਦਾ
ਸਭ ਨਿੱਲ ਹੋ। ਕਦੋਂ ਲੈ ਗਿਆ ਯਾਰ? ਕਦੋਂ ਲੈ ਗਿਆ?
ਭਾਈ? ਤੇਰੇ ਨਾਲ ਕਿਹੜਾ ਮਗਜ ਮਾਰੇ ਕੰਜਰ ਦਾ।
ਕਮਾਲ ਆ ਤੇਰੇ ਕਨੀ ਉਹ, ਤੂੰ ਮੇਰਾ ਦਸ ਹਜ਼ਾਰ।
ਦੇਖ ਬੂਟਿਆ ਮੇਰੀ ਗੱਲ ਸੁਣ, ਦਸ ਦਸ ਹਜ਼ਾਰ ਤੂੰ ਦੋ ਵਾਰੀ ਲੈ ਗਿਆ ਦਾਰੂ ਪੀਤੀ ਜੀ ਮੇਤੋਂ, ਉਲਟਾ ਤੇਰੇ ਕਣੀ ਬਾਰਾਂ ਹਜ਼ਾਰ ਨਿਕਲਦਾ ਮੇਰਾ।
ਓ ਯਾਰ ਤੂੰ ਤਾਂ ਉਹੀ ਦੂਸ਼ਣ ਲਾਉਣਾ। ਕਿਹੜਾ ਨਿਕਲਦਾ ਯਾਰ, ਮੈਨੂੰ ਪਤਾ ਹੋ ਜਾ ਓਏ, ਮਰ ਜਾਣ ਦੇ ਮੈਨੂੰ ਬਸ।
ਦਾਰੂ ਪੀਤੀ ਤੈਨੂੰ ਪਤਾ ਤਾਂ ਲੱਗਦਾ ਨਹੀਂ ਯਾਰ।
ਯਾਰ ਤੂੰ ਮੈਥੋਂ ਕੀ ਲੈਣਾ, ਮੈਂ ਗੱਡੀ ਢੀਕ ਰਿਹਾ, ਠੀਕ ਆ?
ਇਹਦਾ ਬੜਾ ਸਿਆਪਾ ਭਾਈ, ਖੜਿਆ ਡਾਟਾ ਵਾਇਰ।
ਹਾਂ
ਚੱਲ ਖੜਾ ਹੋ ਚੰਗਾ, ਲੈ ਜੀ ਦਸ ਹਜ਼ਾਰ ਰੁਪਿਆ, ਖੜਾ ਹੋ, ਲੈ ਜੀ ਦਸ ਹਜ਼ਾਰ ਰੁਪਿਆ, ਹੋ ਖੜਾ।
ਹੈ ਹੁਣੇ ਲੈਣਾ ਮੈਂ ਤਾਂ, ਅਸੀਂ ਜਾਣਾ ਫਿਰ।
ਉਹ ਭੈਣ ਮਰਾਵੇ ਖੜ ਕੇ ਯਾਰ, ਤੂੰ ਉੱਥੇ ਫਾਲਿਆ ਬਾਣੀ ਤੇ ਜਾ ਕੇ ਆੜਤੀ ਤੋਂ ਫਾਲਿਆ।
ਉਹਨਾਂ ਦੇ ਭਈਏ ਨੂੰ ਕਹਿ ਕਲਾਨਾ ਕਦੇ ਭਈਆ ਤਾਂ ਫੇਰ ਉੱਠੂ, ਐ ਸ਼ਰਤਾਂ ਨਹੀਂ ਕਦੇ ਭੈਣ ਦਾ ਖਸਮ ਬਿਹਾਰੀ ਐ ਕਹਦੇ।
ਹੱਦ ਹੋ ਗਈ ਭੈਣ ਦਾ। ਚੱਲ ਆ ਜਾ, ਹੁੰਦਾ ਭਈਆ ਕਲਾਨਾ ਭਾਈ, ਆ ਜਾ, ਖੜਾ ਹੋ ਜਾ, ਆ ਜਾ, ਖੜਾ ਹੋ, ਖੜਾ ਹੋ,
ਹੁਣ ਆਇਆ ਨਾ ਲੈਣ ਤੇ ਲੱਕੜਾ ਕਰ। ਐ ਨਹੀਂ ਚਾਚਾ ਕਿਸੇ ਨੂੰ ਬੋਲਣਾ ਚਾਹੀਦਾ। ਹਾਂ ਮੇਰੇ ਤਾਂ ਕਾਲਜਾ ਵੜ ਗਿਆ ਯਾਰ, ਮੈਂ ਆਹ ਕੀ ਗੱਲ ਕਹਿਤੀ, ਲੈ ਤੇਰੇ ਸਾਹ ਚ ਸਾਹ ਲੈਂਦੇ ਆ ਯਾਰ।
ਚੱਲ ਆ ਜਾ ਦਸ ਹਜ਼ਾਰ ਰੁਪਿਆ, ਜਾ ਵਗ ਜਾ ਵੀਰ, ਆੜਤੀ ਤੋਂ ਫਲ ਤੇ ਪਰਸ਼ੋਤਮ ਤੋਂ ਫਲ ਜਾ ਕੇ।
ਦਸ ਹਜ਼ਾਰ ਘਰੇ ਪਿਆ ਅਗਾੜਤੀ ਤੋਂ ਲਿਆ ਆਹੋ ਨਾਲੇ ਮੋਟਰਸਾਈਕਲ ਲੈ ਕੇ ਜਾਣਾਗਾ।
ਉਹ ਭਾਈ ਮੋਟਰਸਾਈਕਲ ਨਹੀਂ ਹੈਗਾ, ਉਹ ਮੁੰਡੇ ਦੇ ਜਾਂਦਾ ਦਾ ਕਾਲਜ ਪੜਨ ਉਹ।
ਓ ਯਾਰ ਮੁੰਡਾ ਊਂ ਵਗ ਜੂ ਬੱਸ ਤੇ, ਭੈਣ ਦਾ ਖਸਮ ਕੁੜੀਆਂ ਛੇੜਨ ਮੁੰਡਾ ਜਾਂਦਾ, ਮੈਂ ਵੀਹ ਵਾਰੀ ਦੇਖਿਆ।
ਭਾਈ ਤੂੰ ਐ ਕਰ ਯਾਰ, ਤੂੰ ਉੱਥੇ ਬੱਸ ਚੜ ਜੀ, ਸਿੱਧੀ ਬੱਸ ਜਾਂਦੀ ਐ।
ਜੇ ਦੋ ਦਿਨ ਦੇ ਦੇਗਾ ਤੇ ਜਾਨ ਨਿਕਲ ਜਾ। ਮੈਂ ਨਹੀਂ ਚੜ ਫਿਰ ਨਾ, ਮੈਂ ਪੈਣਾ ਕਿੱਧਰੋਂ ਆਊ ਗੱਡੀ
ਹੱਦ ਹੋ ਗਈ ਦੀ ਭੈਣ ਨੂੰ ਇਹਦੀ ਨੂੰ। ਓਏ ਲੈ ਜੀ ਮੋਟਰਸਾਈਕਲ, ਚੱਲ ਖੜਾ ਹੋ, ਲੈ ਜੀ, ਹੋ ਖੜਾ, ਜਾ ਵਗ ਜਾ, ਲੈ ਜਾ ਉੱਥੇ ਉਹ ਤੇਰੀ।
ਹੈ? ਦੇਖ ਲਾ ਹੁਣ ਤਾਂ ਦਸ ਹਜ਼ਾਰ ਰੁਪਇਆ ਮੋਟਰਸਾਈਕਲ ਆ।
ਓਏ ਲੈ ਜਾ ਮੇਰੇ ਬਾਪ, ਵਗ ਜਾ। ਇਹ ਚੋ ਦੇ ਇੱਥੇ ਕੁਛ ਹੋਰ ਕਰ ਲਿਆ, ਇੱਥੇ ਨੂੜੀ ਦੇ ਮਰ ਜੂ ਮੈਂ।
ਆ ਜਾ ਫਿਰ ਥੱਲੇ, ਆ ਜਾ, ਆ ਜਾ ਥੱਲੇ ਨਾ ਜੀ, ਮੇਰੇ ਸਾਲ ਦੀ ਗੱਡੀ ਆਉਣ ਵਾਲੀ ਆ।
ਓਏ ਮੈਂ ਇੱਧਰ ਹੀ ਜਾਇਆ ਮੈਂ ਉਹਦਾ, ਮੈਂ ਮੋਟਰ ਲਾਈਟ ਕਰਿਆ ਮੈਂ।
ਓਏ ਮੇਰੀ ਗੱਲ ਤਾਂ ਸੁਣ, ਐਂ ਕਰੀ ਮੈਂ ਨਾਲੇ ਮੋਟਰਸਾਈਕਲ ਲੈ ਕੇ ਜਾਨਾ, ਉਹ ਜਿਹੜੇ ਦੋ ਵੱਟਾਂ ਨੇ ਪਰਾਲੀਆਂ, ਉਹ ਵੱਟਾਂ ਨਾ ਛੇੜੀ ਤੂੰ, ਉਹ ਤੈਨੂੰ ਮੈਂ ਆ ਕੇ ਦੱਸੂਗਾ ਵੀ ਕੀ ਕਰਨਾ, ਇਹਨੇ ਤੇ ਦੂਜੀਆਂ ਵੱਟਾਂ ਘੜਦੀ।
ਹਾਂ ਹਾਂ ਆਹੋ,
ਚੰਗਾ ਜਦੋਂ ਮੈਂ ਹਾਂ
ਭਾਗ ਜਾ ਵੀਰ, ਭਾਗ ਜਾ। ਮੈਨੂੰ ਤਾਂ ਕਦੇ ਕਦੇ ਐ ਲੱਗਦਾ ਮੈਂ ਤੇਰੇ ਨਾਲ ਰਲਿਆ ਹੋਇਆ।
ਓਏ ਮੇਰੀ ਗੱਲ ਸੁਣ ਲੈ, ਇੱਧਰ ਨਹੀਂ ਆਣਾ ਕਦੇ ਘਟਦੀ, ਤੈਨੂੰ ਦੱਸਾਂ ਮੈਂ, ਇੱਧਰ ਨਹੀਂ ਆ ਘੜੀ ਦੂਜੀਆਂ ਦੋ ਵੱਟਾਂ ਘੜਨੀਆਂ ਨੇ ਤਾਂ ਦੂਜਾ ਕੰਮ ਤੈਨੂੰ ਆ ਕੇ ਦੱਸੂ ਕੀ ਕਰਨਾ।
ਚੋਦਾ ਚਾਂਬਲਿਆ ਹੋਇਆ ਸੀਰੀ ਕਿਸੇ ਥਾਂ ਦਾ। ਭਾਗ ਜਾ ਬਾਈ, ਭਾਗ ਜਾ ਵੀਰ, ਭਾਗ ਜਾ। ਐਨ ਫੜਾ ਗਿਆ ਕਰਕੇ ਕੰਜਰ ਦਾ ਚਾਂਬਲਿਆ ਹੋਇਆ ਸੀਰੀ ਦੇਖਾ ਹੁੰਦਾ ਤੇ ਹੋਰ ਨੂੜੀ ਦੇ ਮਰ ਜੂੰਗਾ ਮੈਂ। ਆਏ ਹਾਏ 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 ਹਾਏ।